ਨੀਤਾ ਦੀ ਜਠਾਣੀ ਆਪਣੇ ਪੇਕੇ ਗਈ ਸੀ ਅਤੇ ਉਸ ਦੇ ਜੇਠ ਦੀ ਦੇਖਭਾਲ ਨੀਤਾ ਉੱਤੇ ਛੱਡ ਗਈ। ਅਨੀਤਾ ਆਪਣੇ ਜੇਠ ਦੇ ਨਾਲ ਰਾਤ ਵਿੱਚ ਇਕੱਲੀ ਸੀ ਤੇ ਨੀਤਾ ਦੀ ਉਮਰ ਤੇਈ ਸਾਲ ਸੀ। ਸਰੀਰ ਬਹੁਤ ਹੀ ਸੋਹਣਾ ਤੇ ਹਾਲੇ ਕੋਈ ਬੱਚਾ ਵੀ ਨਹੀਂ ਹੋਇਆ ਸੀ ਅਤੇ ਉਸ ਦਾ ਘਰਵਾਲਾ ਦੂਜੇ ਸ਼ਹਿਰ ਵਿੱਚ ਨੌਕਰੀ ਕਰਦਾ ਸੀ। ਤਨਖਾਹ ਇੰਨੀ ਨਹੀਂ ਸੀ ਕਿ ਉਹ ਅਨੀਤਾ ਨੂੰ ਆਪਣੇ ਨਾਲ ਲੈ ਕੇ ਜਾਵੇ, ਕਿਉਂਕਿ ਉਹ ਆਪ ਹੀ ਇੱਕ ਕਮਰੇ ਵਿੱਚ ਮੁੰਡਿਆਂ ਦੇ ਨਾਲ ਰਹਿੰਦਾ ਸੀ। ਇਸ ਕਰਕੇ ਨੀਤਾ ਦਾ ਉੱਥੇ ਜਾਣਾ ਸੰਭਵ ਨਹੀਂ ਸੀ। ਨੀਤਾ ਇੱਥੇ ਆਪਣੇ ਜੇਠ ਤੇ ਜਠਾਣੀ ਦੇ ਨਾਲ ਰਹਿੰਦੀ ਸੀ। ਉਸ ਦੇ ਜੇਠ ਕੋਲ ਇੱਕ ਛੋਟੀ ਧੀ ਵੀ ਸੀ। ਨੀਤਾ ਦੇਖਣ ਵਿੱਚ ਬਹੁਤ ਹੀ ਸੋਹਣੀ ਸੁਨੱਖੀ ਸੀ, ਪਰ ਫੇਰ ਵੀ ਉਸ ਨੂੰ ਤਿਆਰ ਹੋਣ ਦਾ ਬਹੁਤ ਸ਼ੌਂਕ ਸੀ। ਉਹ ਆਪਣੇ ਜੇਠ ਅਤੇ ਉਸ ਦੀ ਘਰਵਾਲੀ ਉਹਨਾਂ ਦੇ ਨਾਲ ਹੀ ਰਹਿੰਦੀ ਸੀ। ਉਸ ਦੇ ਘਰਵਾਲੇ ਨੂੰ ਛੁੱਟੀਆਂ ਘੱਟ ਹੀ ਮਿਲਦੀਆਂ, ਕਿਉਂਕਿ ਨੌਕਰੀ ਪ੍ਰਾਈਵੇਟ ਸੀ। ਇਸ ਕਰਕੇ ਉਹ ਘਰ ਵੀ ਘੱਟ ਹੀ ਆਉਂਦਾ ਸੀ ਤੇ ਨੀਤਾ ਨੂੰ ਉਸ ਤੋਂ ਬਿਨਾਂ ਰਹਿਣਾ ਬਹੁਤ ਔਖਾ ਲੱਗਦਾ ਸੀ, ਪਰ ਉਹ ਫੋਨ ਉੱਤੇ ਗੱਲਾਂ ਕਰਦਾ ਸੀ। ਦਿਨ ਦਾ ਸਮਾਂ ਤਾਂ ਉਸ ਦਾ ਬੀਤ ਜਾਂਦਾ, ਪਰ ਉਸ ਦੀ ਰਾਤ ਨਹੀਂ ਬੀਤਦੀ ਸੀ। ਨੀਤਾ ਆਪਣੀ ਜਠਾਣੀ ਤੇ ਉਸ ਦੀ ਧੀ ਦੇ ਨਾਲ ਦਿਨ ਵਿੱਚ ਤਾਂ ਸਮਾਂ ਕੱਟ ਲੈਂਦੀ, ਪਰ ਰਾਤ ਬਹੁਤ ਔਖੀ ਹੋ ਜਾਂਦੀ, ਕਿਉਂਕਿ ਘਰ ਵਾਲਾ ਕੋਲ ਨਹੀਂ ਸੀ ਤੇ ਉਸ ਦੀ ਕਮੀ ਉਸ ਨੂੰ ਬਹੁਤ ਤੰਗ ਕਰਦੀ ਸੀ। ਉਹ ਆਪ ਵੀ ਇਕੱਲਾਪਣ ਮਹਿਸੂਸ ਕਰਦੀ ਸੀ। ਜਵਾਨ ਸੀ, ਉਸ ਦਾ ਵੀ ਦਿਲ ਕਰਦਾ ਸੀ ਕਿ ਕਾਸ਼ ਉਸ ਦਾ ਘਰ ਵਾਲਾ ਉਸ ਨੂੰ ਆਪਣੇ ਨਾਲ ਲੈ ਕੇ ਜਾਵੇ। ਰਾਤ ਨੂੰ ਜੇਠ ਦੇ ਕਮਰੇ ਵਿੱਚੋਂ ਬਹੁਤ ਹੀ ਅਜੀਬ ਆਵਾਜ਼ਾਂ ਆਉਂਦੀਆਂ ਸੀ। ਇੱਕ ਵਾਰ ਤਾਂ ਰਾਤ ਨੂੰ ਨੀਤਾ ਰਸੋਈ ਦੇ ਵਿੱਚ ਆਪਣੇ ਜੇਠ ਤੇ ਜਠਾਣੀ ਦੀ ਆਵਾਜ਼ ਸੁਣ ਕੇ ਬਹੁਤ ਹੀ ਬੇਕਾਬੂ ਹੋ ਗਈ ਸੀ। ਉਸ ਦਾ ਆਪਣੇ ਆਪ ਤੇ ਕੋਈ ਕੰਟਰੋਲ ਨਹੀਂ ਸੀ। ਉਸ ਦਾ ਮਨ ਵੀ ਬਹਿਕ ਗਿਆ ਸੀ ਅਤੇ ਉਹ ਆਪਣੇ ਆਪ ਨੂੰ ਬਹੁਤ ਔਖਾ ਸ਼ਾਂਤ ਕਰ ਰਹੀ ਸੀ। ਉਸ ਨੇ ਆਪਣੇ ਅੰਦਰ ਬਲਦੀ ਅੱਗ ਨੂੰ ਬੜਾ ਮੁਸ਼ਕਲ ਨਾਲ ਰੋਕਿਆ। ਉਸ ਦਿਨ ਤਾਂ ਉਸ ਨੇ ਆਪਣੇ ਆਪ ਨੂੰ ਸਮਝਾ ਲਿਆ ਸੀ, ਪਰ ਹੁਣ ਇਹ ਤਾਂ ਰੋਜ਼ ਦੀ ਹੀ ਗੱਲ ਸੀ। ਉਹ ਉਸ ਦੇ ਪਿਆਰ ਲਈ ਤੜਫਦੀ ਸੀ। ਅਚਾਨਕ ਉਸ ਦੀ ਜਠਾਣੀ ਨੂੰ ਇੱਕ ਦਿਨ ਆਪਣੇ ਪੇਕੇ ਜਾਣਾ ਪਿਆ, ਕਿਉਂਕਿ ਉਸ ਦੇ ਭਤੀਜੇ ਦਾ ਜਨਮਦਿਨ ਸੀ ਅਤੇ ਉਹ ਉਸ ਨੂੰ ਕਹਿ ਕੇ ਗਈ ਕਿ ਤੂੰ ਆਪਣੇ ਜੇਠ ਦਾ ਧਿਆਨ ਰੱਖੀਂ। ਉਹ ਮਾਵਾਂ ਧੀਆਂ ਚਲੀਆਂ ਗਈਆਂ ਸੀ। ਉਸ ਦੀ ਜਠਾਣੀ ਨੇ ਕਿਹਾ ਸੀ ਕਿ ਮੈਂ ਤੇਰੇ ਜੇਠ ਨੂੰ ਦਫ਼ਤਰ ਵਿੱਚ ਹੀ ਫੋਨ ਕਰਕੇ ਦੱਸ ਦਾਂਗੀ, ਉਹਨਾਂ ਦਾ ਧਿਆਨ ਰੱਖੀਂ ਤੇ ਸਮੇਂ ਉੱਤੇ ਰੋਟੀ ਬਣਾ ਕੇ ਦੇ ਦੇਈਂ। ਅਨੀਤਾ ਨੇ ਕਹਿ ਦਿੱਤਾ ਸੀ ਕਿ ਠੀਕ ਹੈ। ਜਦੋਂ ਉਸ ਦਾ ਜੇਠ ਘਰ ਆਇਆ ਘਰ ਆਇਆ ਤਾਂ ਉਹ ਆਪਣਾ ਕੰਮ ਕਰ ਰਹੀ ਸੀ। ਉਸ ਦੇ ਜੇਠ ਨੇ ਧਿਆਨ ਹੀ ਨਾ ਦਿੱਤਾ ਤੇ ਆਪਣੇ ਕਮਰੇ ਵਿੱਚ ਬਣੇ ਬਾਥਰੂਮ ਵਿੱਚ ਨਹਾਉਣ ਲਈ ਚਲਾ ਗਿਆ ਅਤੇ ਕੁਝ ਚਿਰ ਬਾਅਦ ਉਸ ਨੇ ਆਪਣੀ ਘਰਵਾਲੀ ਦਾ ਨਾਂ ਲੈ ਕੇ ਆਵਾਜ਼ਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਕਿ ਉਹ ਨਹਾਉਣ ਲਈ ਤੌਲੀਆ ਲੈ ਕੇ ਜਾਣਾ ਭੁੱਲ ਗਿਆ ਸੀ। ਪਰ ਉਸ ਸਮੇਂ ਨੀਤਾ ਸਮਝ ਗਈ ਕਿ ਸ਼ਾਇਦ ਉਸ ਦਾ ਜੇਠ ਭੁੱਲ ਗਿਆ ਕਿ ਉਸ ਦੀ ਜਠਾਣੀ ਘਰੇ ਹੀ ਨਹੀਂ, ਜਾਂ ਫਿਰ ਉਸ ਨੂੰ ਨਹੀਂ ਪਤਾ ਕਿ ਉਸ ਦੀ ਜਠਾਣੀ ਪੇਕੇ ਗਈ ਹੈ। ਉਹ ਛੇਤੀ-ਛੇਤੀ ਤੌਲੀਆ ਲੈ ਕੇ ਆਪਣੇ ਜੇਠ ਕੋਲ ਗਈ। ਜੇਠ ਨੇ ਜਿੱਦਾਂ ਹੀ ਦਰਵਾਜ਼ਾ ਖੋਲ੍ਹਿਆ, ਅਚਾਨਕ ਉਸ ਨੇ ਨੀਤਾ ਨੂੰ ਆਪਣੀ ਘਰਵਾਲੀ ਸਮਝ ਕੇ ਬਾਥਰੂਮ ਦੇ ਵਿੱਚ ਖਿੱਚ ਲਿੱਤਾ। ਨੀਤਾ ਕੁਝ ਕਹਿ ਨਹੀਂ ਪਾ ਰਹੀ ਸੀ, ਕਿਉਂਕਿ ਉਸ ਉੱਤੇ ਇੱਕਦਮ ਪਾਣੀ ਪੈਣ ਕਰਕੇ ਸਾਰੇ ਕੱਪੜੇ ਭਿੱਜ ਗਏ ਸੀ। ਉਹ ਆਪਣੇ ਜੇਠ ਤੋਂ ਆਪਣੇ ਆਪ ਨੂੰ ਮਸਾਂ ਛੁਡਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਉਹ ਬੁਰੀ ਤਰ੍ਹਾਂ ਗਿੱਲੀ ਹੋ ਗਈ ਸੀ। ਉਸ ਨੂੰ ਸ਼ਰਮ ਵੀ ਆ ਰਹੀ ਸੀ, ਪਰ ਉਹ ਕੀ ਕਰ ਸਕਦੀ ਸੀ। ਜਿੱਦਾਂ ਹੀ ਉਸ ਦੇ ਜੇਠ ਦੀ ਧਿਆਨ ਉਸ ਦੇ ਚਿਹਰੇ ਤੇ ਗਿਆ ਤੇ ਉਸ ਦੀ ਆਵਾਜ਼ ਸੁਣੀ, ਉਸ ਦਾ ਮੂੰਹ ਆਪਣੇ ਵੱਲ ਘੁਮਾਇਆ ਤਾਂ ਉਹ ਉਸ ਨੂੰ ਵੇਖ ਕੇ ਬਹੁਤ ਘਬਰਾ ਗਿਆ। ਨੀਤਾ ਭੱਜ ਕੇ ਬਾਹਰ ਚਲੀ ਗਈ। ਉਸ ਦਾ ਦਿਲ ਬਹੁਤ ਜ਼ੋਰ-ਜ਼ੋਰ ਦੀ ਧੜਕ ਰਿਹਾ ਸੀ ਤੇ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਆਖਰ ਇਹ ਕੀ ਹੋ ਗਿਆ। ਉਸ ਨੇ ਕੱਪੜੇ ਬਦਲੇ ਤੇ ਉਸ ਦੇ ਜੇਠ ਨੇ ਬਾਹਰ ਆ ਕੇ ਆਪਣੇ ਕੱਪੜੇ ਪਾਏ। ਉਹ ਖਾਣਾ ਬਣਾਉਣ ਲਈ ਰਸੋਈ ਵਿੱਚ ਚਲੀ ਗਈ ਸੀ। ਜਿੱਦਾਂ ਹੀ ਨੀਤਾ ਨੇ ਡਾਈਨਿੰਗ ਟੇਬਲ ਤੇ ਖਾਣਾ ਰੱਖਿਆ, ਉਸ ਨੇ ਆਪਣੇ ਜੇਠ ਨੂੰ ਆਵਾਜ਼ ਮਾਰੀ। ਉਸ ਦਾ ਜੇਠ ਆਇਆ ਤਾਂ ਨੀਤਾ ਅੱਖਾਂ ਨੀਵੀਆਂ ਕਰਕੇ ਆਪਣੇ ਜੇਠ ਨੂੰ ਰੋਟੀ ਦੇ ਰਹੀ ਸੀ ਤੇ ਨਾਲੇ ਕਹਿ ਰਹੀ ਸੀ ਕਿ ਦੀਦੀ ਤਾਂ ਪੇਕੇ ਗਏ ਨੇ। ਉਸ ਦੇ ਜੇਠ ਨੇ ਕਿਹਾ ਕਿ ਉਸ ਨੂੰ ਫੋਨ ਤਾਂ ਆਇਆ ਸੀ, ਪਰ ਮੈਂ ਕੰਮ ਵਿੱਚ ਰੁੱਝਿਆ ਸੀ, ਮੈਂ ਉਸ ਦਾ ਫੋਨ ਨਹੀਂ ਚੁੱਕਿਆ। ਉਹ ਕੁਰਸੀ ਤੇ ਬੈਠ ਗਏ, ਪਰ ਨੀਤਾ ਉਹਨਾਂ ਵੱਲ ਅੱਖਾਂ ਚੁੱਕ ਕੇ ਨਹੀਂ ਵੇਖ ਰਹੀ ਸੀ। ਉਸ ਦੇ ਸਾਹਮਣੇ ਉਸੇ ਸਮੇਂ ਉਸ ਦੇ ਜੇਠ ਨੇ ਪੁੱਛਿਆ ਕਿ ਤੂੰ ਰੋਟੀ ਖਾਧੀ? ਤਾਂ ਉਹ ਕਹਿਣ ਲੱਗੀ ਕਿ ਪਹਿਲਾਂ ਤੁਸੀਂ ਖਾ ਲਓ, ਮੈਂ ਬਾਅਦ ਵਿੱਚ ਖਾ ਲਾਂਗੀ। ਉਸ ਦੇ ਜੇਠ ਨੇ ਕਿਹਾ ਕਿ ਨੀਤਾ, ਮੈਥੋਂ ਜੋ ਵੀ ਹੋਇਆ ਗਲਤੀ ਵਿੱਚ ਹੋਇਆ, ਮੈਂ ਗਲਤੀ ਨਾਲ ਤੇਰਾ ਹੱਥ ਫੜ ਲਿਆ ਸੀ। ਉਸ ਨੂੰ ਉਹ ਸੌਰੀ ਕਹਿਣ ਲੱਗੇ। ਨੀਤਾ ਨੇ ਕਿਹਾ ਕਿ ਕੋਈ ਗੱਲ ਨਹੀਂ, ਮੈਂ ਸਮਝ ਸਕਦੀ ਹਾਂ ਕਿ ਇਹ ਸਭ ਕੁਝ ਗਲਤੀ ਨਾਲ ਹੋਇਆ। ਉਸ ਦੇ ਜੇਠ ਨੇ ਉਸ ਨੂੰ ਕਿਹਾ ਕਿ ਜੇ ਤੂੰ ਮੈਨੂੰ ਮਾਫ਼ ਕਰ ਦਿੱਤਾ ਤਾਂ ਤੂੰ ਮੇਰੇ ਲਾਗੇ ਬੈਠ ਕੇ ਰੋਟੀ ਖਾ। ਫਿਰ ਦੋਨਾਂ ਨੇ ਰੋਟੀ ਖਾਧੀ ਤੇ ਬਹੁਤ ਸਾਰੀਆਂ ਗੱਲਾਂ ਕੀਤੀਆਂ। ਇੱਧਰ ਉੱਧਰ ਦੀਆਂ ਗੱਲਾਂ ਕਰਨ ਤੋਂ ਬਾਅਦ ਉਹ ਰਸੋਈ ਵਿੱਚ ਭਾਂਡੇ ਸਾਫ਼ ਕਰਨ ਗਈ ਤਾਂ ਉਸ ਦਾ ਜੇਠ ਉਸ ਦੇ ਮਗਰੇ ਰਸੋਈ ਵਿੱਚ ਹੀ ਚਲਾ ਗਿਆ ਤੇ ਨੀਤਾ ਨੂੰ ਕਹਿਣ ਲੱਗਾ ਕਿ ਰਾਤ ਨੂੰ ਇੰਨਾ ਕੰਮ ਕਰਨ ਦੀ ਕੀ ਲੋੜ ਹੈ, ਬਾਕੀ ਕੰਮ ਤੂੰ ਸਵੇਰੇ ਕਰ ਲਈਂ, ਹੁਣ ਤੂੰ ਆਰਾਮ ਕਰ ਲੈ। ਪਰ ਨੀਤਾ ਸਾਰਾ ਕੰਮ ਕਰਕੇ ਹੀ ਸੌਂਦੀ ਸੀ। ਜਦੋਂ ਨੀਤਾ ਨਾ ਮੰਨੀ ਤਾਂ ਉਸ ਦਾ ਜੇਠ ਉਸ ਦੀ ਮਦਦ ਕਰਨ ਲੱਗ ਗਿਆ। ਨੀਤਾ ਨੇ ਬਹੁਤ ਵਾਰੀ ਉਹਨਾਂ ਨੂੰ ਮਨ੍ਹਾ ਕੀਤਾ, ਪਰ ਉਹ ਨਾ ਹਟੇ, ਕਹਿਣ ਲੱਗੇ ਕਿ ਜੇ ਤੂੰ ਲੱਗੀ ਐ ਤਾਂ ਮੈਂ ਤੇਰੀ ਮਦਦ ਕਰ ਦਿੰਨਾ ਤੇ ਇਸੇ ਬਹਾਨੇ ਤੇਰੇ ਨਾਲ ਹੋਰ ਗੱਲਾਂ ਹੋ ਜਾਣਗੀਆਂ। ਸਾਰਾ ਕੰਮ ਖਤਮ ਕਰਨ ਤੋਂ ਬਾਅਦ ਉਹਨਾਂ ਨੇ ਹੋਰ ਗੱਲਾਂ ਕੀਤੀਆਂ ਤੇ ਫਿਰ ਨੀਤਾ ਕਹਿਣ ਲੱਗੀ ਕਿ ਰਾਤ ਬਹੁਤ ਹੋ ਗਈ ਹੈ, ਤੁਸੀਂ ਜਾ ਕੇ ਆਪਣੇ ਕਮਰੇ ਵਿੱਚ ਆਰਾਮ ਕਰ ਲਓ। ਉਸ ਦਾ ਜੇਠ ਉਸ ਵੱਲ ਵੇਖ ਰਿਹਾ ਸੀ, ਕਿਉਂਕਿ ਉਸ ਦੇ ਦਿਲ ਵਿੱਚ ਕੁਝ ਅਜੀਬ ਹੋ ਰਿਹਾ ਸੀ, ਪਰ ਉਸ ਨੇ ਉੱਪਰਲੇ ਮਨ ਨਾਲ ਉਹਨਾਂ ਨੂੰ ਜਾਣ ਲਈ ਕਿਹਾ ਤਾਂ ਦੋਨੋਂ ਆਪਣੇ ਆਪਣੇ ਕਮਰੇ ਵਿੱਚ ਚਲੇ ਗਏ ਤੇ ਆਰਾਮ ਕਰਨ ਲੱਗੇ। ਸਵੇਰੇ ਉੱਠਦੇ ਸਾਰ ਨੀਤਾ ਨੇ ਸਾਰਾ ਕੰਮ ਕਰ ਦਿੱਤਾ ਸੀ। ਜਿੱਦਾਂ ਹੀ ਅਨੀਤਾ ਦਾ ਜੇਠ ਸੁੱਤਾ ਉੱਠ ਕੇ ਆਇਆ ਤਾਂ ਉਸ ਨੇ ਕਿਹਾ ਕਿ ਨੀਤਾ, ਇੰਨੀ ਛੇਤੀ ਉੱਠਣ ਦੀ ਕੀ ਲੋੜ ਸੀ? ਨੀਤਾ ਨੇ ਕਿਹਾ ਕਿ ਜੇਠ ਜੀ, ਤੁਸੀਂ ਦਫ਼ਤਰ ਜੋ ਜਾਣਾ ਸੀ, ਇਸ ਲਈ ਮੈਂ ਸਭ ਕੁਝ ਛੇਤੀ ਕਰ ਦਿੱਤਾ। ਉਸ ਦੇ ਜੇਠ ਨੇ ਕਿਹਾ ਕਿ ਅੱਜ ਮੈਨੂੰ ਛੁੱਟੀ ਸੀ, ਮੈਂ ਤੈਨੂੰ ਰਾਤੀ ਦੱਸਣਾ ਸੀ, ਪਰ ਤੈਨੂੰ ਨੀਂਦ ਆ ਰਹੀ ਸੀ ਤੇ ਦੇਰ ਬਹੁਤ ਹੋ ਗਈ ਸੀ, ਇਸ ਲਈ ਮੈਂ ਤੈਨੂੰ ਨਹੀਂ ਦੱਸ ਸਕਿਆ ਕਿ ਅੱਜ ਮੈਂ ਦਫ਼ਤਰ ਨਹੀਂ ਜਾਣਾ। ਅੱਜ ਮੈਂ ਸਾਰਾ ਹੀ ਦਿਨ ਘਰ ਹਾਂ। ਨੀਤਾ ਨੇ ਕਿਹਾ, ਕੋਈ ਗੱਲ ਨਹੀਂ, ਤੁਸੀਂ ਜਲਦੀ ਫਰੈਸ਼ ਹੋ ਜਾਓ, ਫਿਰ ਨਾਸ਼ਤਾ ਕਰ ਲਓ। ਉਸ ਦਾ ਜੇਠ ਨਹਾ ਕੇ ਆਇਆ ਤਾਂ ਦੋਨਾਂ ਨੇ ਨਾਸ਼ਤਾ ਕੀਤਾ। ਨਾਸ਼ਤਾ ਕਰਨ ਤੋਂ ਬਾਅਦ ਉਹ ਦੋਨੋਂ ਫੇਰ ਗੱਲਾਂ ਕਰ ਰਹੇ ਸੀ। ਉਸ ਦਾ ਜੇਠ ਉਸ ਵੱਲ ਵੇਖ ਰਿਹਾ ਸੀ ਤੇ ਉਸ ਨੇ ਕਿਹਾ ਕਿ ਰਾਜ ਇੱਥੇ ਨਹੀਂ ਹੈ, ਤੂੰ ਕਿੰਨੇ ਦਿਨਾਂ ਤੋਂ ਬਾਹਰ ਨਹੀਂ ਗਈ, ਚੱਲ ਅੱਜ ਮੈਂ ਤੈਨੂੰ ਬਾਜ਼ਾਰ ਘੁਮਾ ਕੇ ਲੈ ਕੇ ਆਉਣਾ ਹਾਂ। ਨੀਤਾ ਨੇ ਕਿਹਾ ਕਿ ਜੇਠ ਜੀ, ਮੈਂ ਨਹੀਂ ਜਾਣਾ, ਮੈਂ ਬਿਲਕੁਲ ਠੀਕ ਹਾਂ। ਉਸ ਨੇ ਕਿਹਾ ਕਿ ਮੈਨੂੰ ਤਾਂ ਕੋਈ ਦਿੱਕਤ ਨਹੀਂ, ਪਰ ਜੇ ਦੀਦੀ ਨੂੰ ਪਤਾ ਲੱਗਾ ਤਾਂ ਉਹ ਗੁੱਸਾ ਕਰਨਗੇ। ਪਰ ਉਸ ਦਾ ਜੇਠ ਉਸ ਨੂੰ ਜ਼ਬਰਦਸਤੀ ਲੈ ਕੇ ਆ ਗਿਆ। ਉਸ ਨੂੰ ਬਾਹਰ ਰੋਟੀ ਵੀ ਖਵਾਈ ਤੇ ਉਹਨਾਂ ਨੇ ਬਹੁਤ ਸ਼ਾਪਿੰਗ ਕੀਤੀ। ਇੰਨੇ ਵਿੱਚ ਹੀ ਉਸ ਦੇ ਘਰ ਵਾਲੇ ਦਾ ਫੋਨ ਆ ਗਿਆ। ਨੀਤਾ ਨੇ ਆਪਣੇ ਘਰ ਵਾਲੇ ਦਾ ਫੋਨ ਚੁੱਕਿਆ ਅਤੇ ਉਸ ਨੂੰ ਉਸ ਦਾ ਜੇਠ ਕਾਰ ਵਿੱਚ ਬੈਠਣ ਲਈ ਆਵਾਜ਼ ਮਾਰ ਰਿਹਾ ਸੀ। ਉਸ ਦੇ ਘਰ ਵਾਲੇ ਨੇ ਉਸ ਨੂੰ ਪੁੱਛਿਆ ਕਿ ਨੀਤਾ, ਤੂੰ ਕਿੱਥੇ ਹੈ? ਤਾਂ ਨੀਤਾ ਨੇ ਕਿਹਾ ਕਿ ਮੇਰੇ ਕੋਲ ਹਾਲੇ ਗੱਲ ਕਰਨ ਦਾ ਬਿਲਕੁਲ ਵੀ ਸਮਾਂ ਨਹੀਂ, ਮੈਂ ਥੋੜ੍ਹੀ ਦੇਰ ਵਿੱਚ ਗੱਲ ਕਰਦੀ ਹਾਂ ਤੇ ਫੋਨ ਕੱਟ ਦਿੱਤਾ। ਇਹ ਪਹਿਲੀ ਵਾਰੀ ਸੀ ਜਦੋਂ ਉਸ ਨੇ ਆਪਣੇ ਘਰ ਵਾਲੇ ਦਾ ਫੋਨ ਕੱਟਿਆ ਸੀ, ਨਹੀਂ ਤਾਂ ਹਮੇਸ਼ਾ ਉਹ ਉਸ ਨੂੰ ਆਪ ਹੀ ਫੋਨ ਕਰਦੀ ਸੀ। ਉਸ ਦੇ ਘਰ ਵਾਲੇ ਨੂੰ ਬਹੁਤ ਅਜੀਬ ਲੱਗ ਰਿਹਾ ਸੀ ਤੇ ਉਹ ਸੋਚ ਰਿਹਾ ਸੀ ਕਿ ਆਖਰ ਨੀਤਾ ਦੇ ਨਾਲ ਕੌਣ ਸੀ ਤੇ ਉਹ ਕਿਸ ਦੇ ਨਾਲ ਬਾਜ਼ਾਰ ਵਿੱਚ ਘੁੰਮ ਰਹੀ ਹੈ। ਉਹ ਆਪਣੇ ਜੇਠ ਨਾਲ ਬਹੁਤ ਘੁਲ ਮਿਲ ਗਈ ਸੀ। ਰੋਟੀ ਖਾ ਕੇ ਉਹ ਆਪਣੇ ਕਮਰੇ ਵਿੱਚ ਜਾਣ ਲੱਗੀ ਤਾਂ ਉਸ ਦੇ ਜੇਠ ਨੇ ਕਿਹਾ ਕਿ ਅੱਜ ਮੈਂ ਆਪਣੇ ਛੋਟੇ ਭਰਾ ਦੀ ਕਮੀ ਪੂਰੀ ਕਰ ਦਿੱਤੀ। ਤਾਂ ਨੀਤਾ ਨੇ ਹੱਸਦੇ ਹੋਏ ਕਿਹਾ ਕਿ ਤੁਸੀਂ ਬਹੁਤ ਚੰਗੇ ਹੋ। ਉਸ ਦੇ ਜੇਠ ਨੇ ਕਿਹਾ ਕਿ ਮੈਂ ਰਾਜ ਦੀ ਕਮੀ ਕਿੱਦਾਂ ਪੂਰੀ ਕਰ ਸਕਦਾ, ਉਹ ਮੇਰੇ ਵੱਸ ਵਿੱਚ ਨਹੀਂ। ਨੀਤਾ ਨੇ ਹੱਸਦੇ ਹੋਏ ਕਿਹਾ ਕਿ ਤੁਹਾਡੇ ਵੱਸ ਵਿੱਚ ਸਭ ਕੁਝ ਹੈ। ਇਹ ਸੁਣ ਕੇ ਉਹ ਸੰਗਣ ਲੱਗੀ ਸੀ। ਨੀਤਾ ਨੇ ਕਿਹਾ, ਜਿੰਨਾ ਹੱਕ ਤੁਹਾਡੇ ਭਰਾ ਦਾ ਹੈ, ਉਨਾ ਤੁਹਾਡਾ ਵੀ ਹੈ। ਉਸ ਦੀ ਸ਼ਰਾਰਤ ਭਰੀ ਗੱਲ ਨਾਲ ਉਸ ਦਾ ਜੇਠ ਸਮਝ ਗਿਆ ਸੀ ਕਿ ਨੀਤਾ ਕੀ ਕਹਿਣਾ ਚਾਹੁੰਦੀ ਹੈ।
ਪਰ ਰਾਤ ਹੋ ਗਈ ਸੀ। ਨੀਤਾ ਆਪਣੇ ਕਮਰੇ ਵਿੱਚ ਚਲੀ ਗਈ। ਉਸ ਨੂੰ ਬੜਾ ਅਜੀਬ ਲੱਗ ਰਿਹਾ ਸੀ ਕਿ ਉਸ ਨੇ ਆਪਣੇ ਜੇਠ ਨਾਲ ਖੁੱਲ੍ਹ ਕੇ ਗੱਲ ਵੀ ਕੀਤੀ, ਪਰ ਉਸ ਦੇ ਜੇਠ ਨੇ ਉਸ ਵੱਲ ਕੋਈ ਧਿਆਨ ਹੀ ਨਾ ਦਿੱਤਾ। ਉਸ ਨੇ ਤਾਂ ਜੇਠ ਨੂੰ ਸਾਫ਼-ਸਾਫ਼ ਹਾਂ ਵੀ ਕਰ ਦਿੱਤੀ ਸੀ, ਪਰ ਫਿਰ ਵੀ ਉਸ ਦੀ ਇੱਛਾ ਪੂਰੀ ਨਹੀਂ ਹੋਈ। ਅਗਲੀ ਸਵੇਰ ਉਸ ਦੇ ਘਰ ਵਾਲੇ ਦਾ ਫੋਨ ਆਇਆ ਤਾਂ ਉਸ ਨੇ ਅਨੀਤਾ ਨੂੰ ਪੁੱਛਿਆ ਕਿ ਕੱਲ੍ਹ ਤੂੰ ਕਿੱਥੇ ਸੀ ਤੇ ਕਿਸ ਦੇ ਨਾਲ ਸੀ ਤੇ ਨਾਲੇ ਤੂੰ ਮੇਰਾ ਫੋਨ ਕਿਉਂ ਕੱਟ ਦਿੱਤਾ? ਨੀਤਾ ਨੇ ਕਿਹਾ ਕਿ ਉਸ ਸਮੇਂ ਮੈਂ ਬਾਹਰ ਸੀ। ਉਸ ਦੇ ਘਰ ਵਾਲੇ ਨੇ ਕਿਹਾ ਕਿਸੇ ਆਦਮੀ ਦੀ ਆਵਾਜ਼ ਆ ਰਹੀ ਸੀ ਤਾਂ ਨੀਤਾ ਨੇ ਦੱਸਿਆ ਕਿ ਮੇਰੀ ਸਿਹਤ ਸਹੀ ਨਹੀਂ ਸੀ, ਇਸ ਲਈ ਮੈਂ ਜੇਠ ਜੀ ਦੇ ਨਾਲ ਦਵਾਈ ਲੈਣ ਗਈ ਸੀ। ਮੈਂ ਡਾਕਟਰ ਦੇ ਕੋਲ ਜਾਣਾ ਸੀ, ਪਰ ਤੁਸੀਂ ਚਿੰਤਾ ਨਾ ਕਰੋ, ਮੈਂ ਤੁਹਾਡਾ ਫੋਨ ਇਸ ਲਈ ਨਹੀਂ ਚੱਕਿਆ ਕਿ ਤੁਹਾਨੂੰ ਫਿਕਰ ਹੋ ਜਾਊਗੀ। ਉਸ ਦੇ ਜੇਠ ਨੇ ਉਸ ਨੂੰ ਦਵਾਈ ਦਵਾ ਦਿੱਤੀ ਤਾਂ ਉਸ ਦੇ ਘਰ ਵਾਲੇ ਨੇ ਕਿਹਾ ਕਿ ਚਲੋ ਠੀਕ ਹੈ, ਵਧੀਆ ਕੀਤਾ, ਹੁਣ ਤੂੰ ਸਮੇਂ ਤੇ ਦਵਾਈ ਖਾ ਤੇ ਆਰਾਮ ਕਰ। ਉਸ ਨੇ ਆਪਣੇ ਘਰ ਵਾਲੇ ਨੂੰ ਝੂਠ ਬੋਲ ਦਿੱਤਾ ਸੀ, ਪਰ ਉਹ ਆਪਣੇ ਜੇਠ ਦੇ ਨਾਲ ਗਈ ਸੀ। ਇੱਦਾਂ ਹੀ ਸਵੇਰ ਤੋਂ ਸ਼ਾਮ ਹੋ ਗਈ ਸੀ। ਨੀਤਾ ਦੇ ਅਰਮਾਨ ਮਚਲ ਰਹੇ ਸੀ। ਉਸ ਨੇ ਆਪਣੇ ਜੇਠ ਨੂੰ ਉਸ ਦੇ ਦਫ਼ਤਰ ਵਿੱਚ ਹੀ ਫੋਨ ਕਰ ਦਿੱਤਾ ਕਿ ਤੁਹਾਡੀ ਬਹੁਤ ਯਾਦ ਆ ਰਹੀ ਹੈ ਅਤੇ ਉਸ ਦਾ ਜੇਠ ਇੰਨੀ ਛੇਤੀ ਘਰ ਆ ਗਿਆ ਸੀ। ਉਸ ਦੇ ਘਰ ਵਾਲੇ ਦਾ ਵਿੱਚ ਫੋਨ ਆ ਰਿਹਾ ਸੀ, ਪਰ ਨੀਤਾ ਆਪਣੇ ਜੇਠ ਦੇ ਨਾਲ ਗੱਲਾਂ ਕਰਦੀ ਰਹੀ। ਉਸ ਨੇ ਆਪਣੇ ਘਰ ਵਾਲੇ ਦਾ ਫੋਨ ਹੀ ਨਹੀਂ ਚੁੱਕਿਆ ਸੀ। ਉਸ ਦੇ ਘਰ ਵਾਲੇ ਨੂੰ ਇਹ ਗੱਲ ਬੜੀ ਅਜੀਬ ਲੱਗੀ ਤੇ ਉਸ ਨੂੰ ਚਿੰਤਾ ਹੋ ਰਹੀ ਸੀ ਕਿ ਆਖਰ ਨੀਤਾ ਨੂੰ ਕੀ ਹੋ ਗਿਆ। ਪਿਛਲੇ ਇੱਕ ਘੰਟੇ ਤੋਂ ਫੋਨ ਕਰ ਰਿਹਾ ਸੀ। ਅਨੀਤਾ ਦਾ ਫੋਨ ਬਿਜ਼ੀ ਵੀ ਆ ਰਿਹਾ ਸੀ। ਇਸ ਤੋਂ ਪਹਿਲਾਂ ਤਾਂ ਇੱਦਾਂ ਕਦੀ ਵੀ ਨਹੀਂ ਹੋਇਆ ਸੀ, ਕਿਉਂਕਿ ਉਹ ਹਮੇਸ਼ਾ ਹੀ ਰਾਜ ਨੂੰ ਆਪ ਹੀ ਫੋਨ ਕਰ ਲੈਂਦੀ ਸੀ ਜਾਂ ਫਿਰ ਬੈਕ ਕਾਲ ਕਰ ਲੈਂਦੀ, ਪਰ ਅੱਜ ਤਾਂ ਪੂਰਾ ਦਿਨ ਉਸ ਨੇ ਆਪਣੇ ਘਰ ਵਾਲੇ ਨੂੰ ਫੋਨ ਹੀ ਨਹੀਂ ਕੀਤਾ। ਨੀਤਾ ਦਾ ਜੇਠ ਅੱਜ ਛੇਤੀ ਘਰ ਆ ਗਿਆ ਸੀ ਤੇ ਉਸ ਨੂੰ ਦੇਖ ਕੇ ਨੀਤਾ ਫੁੱਲੀ ਨਹੀਂ ਸਮਾ ਰਹੀ ਸੀ ਤੇ ਬਹੁਤ ਖੁਸ਼ ਹੋ ਰਹੀ ਸੀ। ਫਿਰ ਨੀਤਾ ਨੇ ਆਪਣੇ ਜੇਠ ਦੀ ਪਸੰਦ ਦੀ ਰੋਟੀ ਬਣਾਈ ਅਤੇ ਤੇ ਫਿਰ ਦੋਨਾਂ ਨੇ ਬੈਠ ਕੇ ਰੋਟੀ ਖਾਧੀ ਤੇ ਬਹੁਤ ਗੱਲਾਂ ਕੀਤੀਆਂ। ਉਸ ਤੋਂ ਬਾਅਦ ਉਸ ਦੇ ਜੇਠ ਨੇ ਅਨੀਤਾ ਨੂੰ ਕਿਹਾ ਕਿ ਤੈਨੂੰ ਹੁਣ ਵੀ ਰਾਜ ਦੀ ਯਾਦ ਆ ਰਹੀ ਹੈ? ਤਾਂ ਨੀਤਾ ਨੇ ਕੁਝ ਨਾ ਕਿਹਾ ਤੇ ਨੀਵੀਂ ਪਾ ਲਈ। ਉਸ ਨੇ ਕਿਹਾ ਕਿ ਅੱਜ ਤਾਂ ਮੈਂ ਉਸ ਨਾਲ ਫੋਨ ਤੇ ਗੱਲ ਵੀ ਨਹੀਂ ਕੀਤੀ। ਨੀਤਾ ਦੇ ਜੇਠ ਨੇ ਉਸ ਦਾ ਹੱਥ ਆਪਣੇ ਹੱਥਾਂ ਵਿੱਚ ਫੜ ਲਿਆ ਸੀ। ਨੀਤਾ ਨੂੰ ਬਹੁਤ ਵਧੀਆ ਲੱਗ ਰਿਹਾ ਸੀ। ਉਸ ਨੇ ਕਿਹਾ, ਜੇ ਤੂੰ ਚਾਹੇਂ ਤਾਂ ਅੱਜ ਮੈਂ ਆਪਣੇ ਭਰਾ ਦੀਆਂ ਸਾਰੀਆਂ ਕਮੀਆਂ ਪੂਰੀਆਂ ਕਰ ਸਕਦਾ। ਇਹ ਸੁਣ ਕੇ ਨੀਤਾ ਸ਼ਰਮ ਦੇ ਨਾਲ ਲਾਲ ਹੋ ਗਈ ਸੀ, ਕਿਉਂਕਿ ਉਹ ਵੀ ਆਪਣੇ ਜੇਠ ਦਾ ਇਸ਼ਾਰਾ ਸਮਝ ਰਹੀ ਸੀ, ਪਰ ਹੁਣ ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹ ਕਿੱਦਾਂ ਹਾਂ ਕਰੇ। ਉਸ ਤੋਂ ਬਾਅਦ ਉਸ ਦਾ ਜੇਠ ਉਸ ਨੂੰ ਆਪਣੇ ਨਾਲ ਲੈ ਕੇ ਗਿਆ ਅਤੇ ਫਿਰ ਉਹ ਦੋਨੋਂ ਬਹੁਤ ਖੁਸ਼ ਸੀ। ਉਸ ਦਿਨ ਕਿਸੇ ਤਰ੍ਹਾਂ ਦੀ ਕੋਈ ਵੀ ਦੂਰੀ ਨਹੀਂ ਸੀ। ਨੀਤਾ ਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋ ਗਈਆਂ ਸੀ ਅਤੇ ਉਹ ਆਪਣੇ ਆਪ ਵਿੱਚ ਬਹੁਤ ਖੁਸ਼ ਹੋ ਰਹੀ ਸੀ। ਉਸ ਨੂੰ ਵੀ ਵਧੀਆ ਲੱਗ ਰਿਹਾ ਸੀ। ਉਸ ਨੂੰ ਉਹ ਸੁੱਖ ਮਿਲਿਆ ਜੋ ਉਸ ਨੂੰ ਬੜੇ ਦਿਨਾਂ ਤੋਂ ਨਹੀਂ ਮਿਲਿਆ ਸੀ। ਉਸ ਤੋਂ ਬਾਅਦ ਦੋਨਾਂ ਨੇ ਮਿਲ ਕੇ ਪੂਰੇ ਖੇਡ ਖੇਡੇ। ਨੀਤਾ ਦੀਆਂ ਆਵਾਜ਼ਾਂ ਕਮਰੇ ਤੋਂ ਬਾਹਰ ਜਾ ਰਹੀਆਂ ਸੀ। ਕਿਸੇ ਨੂੰ ਕੋਈ ਹੋਸ਼ ਨਹੀਂ ਸੀ ਕਿ ਦਰਵਾਜ਼ਾ ਵੀ ਖੁੱਲ੍ਹਿਆ ਤੇ ਬੱਤੀ ਵੀ ਚਲਾ ਦਿੱਤੀ ਗਈ ਸੀ। ਨੀਤਾ ਦਾ ਜੇਠ ਪੂਰੀ ਮਸਤੀ ਵਿੱਚ ਸੀ। ਉਸ ਨੂੰ ਕੋਈ ਹੋਸ਼ ਨਹੀਂ ਸੀ ਕਿ ਕਮਰੇ ਦਾ ਦਰਵਾਜ਼ਾ ਖੁੱਲ੍ਹਿਆ ਹੈ ਤੇ ਜਦੋਂ ਬੱਤੀ ਜਗੀ ਤੇ ਜਦੋਂ ਹੋਸ਼ ਆਇਆ ਤਾਂ ਦਰਵਾਜ਼ੇ ਵੱਲ ਵੇਖ ਕੇ ਉਸ ਦੇ ਮੂੰਹ ਦਾ ਰੰਗ ਉੱਡ ਗਿਆ ਸੀ। ਸਾਹਮਣੇ ਨੀਤਾ ਦਾ ਘਰ ਵਾਲਾ ਸੀ। ਉਸ ਨੇ ਆਉਂਦੇ ਸਾਰ ਹੀ ਆਪਣੇ ਭਰਾ ਦੇ ਮੂੰਹ ਤੇ ਥੱਪੜ ਮਾਰਿਆ ਤੇ ਉਸ ਤੋਂ ਬਾਅਦ ਨੀਤਾ ਦੇ ਮੂੰਹ ਤੇ ਥੱਪੜ ਮਾਰਿਆ ਤੇ ਉਸ ਨੇ ਕਿਹਾ ਕਿ ਤੂੰ ਮੈਨੂੰ ਝੂਠ ਬੋਲਿਆ ਤੇ ਆਪਣੇ ਭਰਾ ਨੂੰ ਕਿਹਾ ਕਿ ਤੁਸੀਂ ਮੇਰੀ ਹੀ ਇੱਜ਼ਤ ਨੂੰ ਹੱਥ ਪਾਇਆ, ਤੁਹਾਨੂੰ ਸ਼ਰਮ ਨਹੀਂ ਆਈ। ਨੀਤਾ ਭੱਜ ਕੇ ਆਪਣੇ ਆਪ ਨੂੰ ਲੁਕਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਉਸ ਦਾ ਘਰ ਵਾਲਾ ਗੁੱਸੇ ਵਿੱਚ ਸੀ ਤੇ ਉਸ ਨੇ ਉਸ ਨੂੰ ਬਾਂਹ ਫੜ ਕੇ ਕਮਰੇ ਤੋਂ ਬਾਹਰ ਕੱਢ ਦਿੱਤਾ ਸੀ। ਉਸ ਨੇ ਬੜੀਆਂ ਹੀ ਤਰਲੇ ਮਿੰਨਤਾਂ ਕੀਤੀਆਂ, ਪਰ ਉਸ ਨੇ ਕਿਹਾ, ਮੈਂ ਤੇਰੇ ਵਰਗੀ ਘਰਵਾਲੀ ਨੂੰ ਆਪਣੇ ਨਾਲ ਨਹੀਂ ਰੱਖਣਾ। ਉਹ ਉੱਥੋਂ ਚਲਾ ਗਿਆ ਸੀ ਤੇ ਅਗਲੇ ਦਿਨ ਸਵੇਰੇ ਹੀ ਨੀਤਾ ਦੀ ਜਠਾਣੀ ਵੀ ਘਰ ਆ ਗਈ ਸੀ। ਉਸ ਨੂੰ ਸਾਰੀ ਗੱਲ ਪਤਾ ਲੱਗ ਗਈ ਸੀ। ਨੀਤਾ ਦੀ ਜਠਾਣੀ ਨੇ ਉਸ ਦੇ ਜੇਠ ਤੋਂ ਤਲਾਕ ਲੈ ਲਿਆ ਸੀ ਤੇ ਨੀਤਾ ਦੇ ਘਰ ਵਾਲੇ ਨੇ ਵੀ ਉਸ ਨੂੰ ਛੱਡ ਦਿੱਤਾ ਸੀ। ਨੀਤਾ ਹੁਣ ਕਿਤੇ ਵੀ ਮੂੰਹ ਦਿਖਾਉਣ ਦੇ ਲਾਇਕ ਨਹੀਂ ਰਹੀ ਸੀ ਅਤੇ ਉਹ ਆਪਣੀ ਜ਼ਿੰਦਗੀ ਵਿੱਚ ਬਿਲਕੁਲ ਹੀ ਇਕੱਲੀ ਰਹਿ ਗਈ ਸੀ। ਉਸ ਦੇ ਘਰ ਵਾਲੇ ਨੇ ਉਸ ਨੂੰ ਬਹੁਤ ਗੁੱਸੇ ਵਿੱਚ ਕਿਹਾ ਸੀ ਕਿ ਮੈਂ ਆਪਣੇ ਅੱਖੀਂ ਜੋ ਵੇਖਿਆ, ਮੈਂ ਤੈਨੂੰ ਇੱਕ ਪਲ ਲਈ ਵੀ ਆਪਣੇ ਨਾਲ ਨਹੀਂ ਰੱਖ ਸਕਦਾ। ਤੇਰੇ ਵਰਗੀ ਔਰਤ ਨੂੰ ਮੈਂ ਆਪਣੇ ਨਾਲ ਨਹੀਂ ਰੱਖਣਾ ਚਾਹੁੰਦਾ, ਇਸ ਲਈ ਮੇਰੇ ਘਰ ਤੋਂ ਬਾਹਰ ਹੋ ਜਾ। ਦੋਸਤੋ, ਇਸ ਤਰ੍ਹਾਂ ਨੀਤਾ ਦਾ ਘਰ ਆਪਣੇ ਹੱਥਾਂ ਨਾਲ ਹੀ ਖਰਾਬ ਹੋ ਗਿਆ ਸੀ। ਇਸ ਕਹਾਣੀ ਤੋਂ ਸਾਨੂੰ ਕੀ ਸਿੱਖ ਮਿਲਦੀ ਹੈ ਕਿ ਜੀਵਨ ਸਾਥੀ ਦਾ ਭਰੋਸਾ ਕਦੇ ਵੀ ਨਹੀਂ ਤੋੜਨਾ ਚਾਹੀਦਾ। ਤੁਹਾਨੂੰ ਆਪਣੇ ਰਿਸ਼ਤੇ ਵਿੱਚ ਹਮੇਸ਼ਾ ਵਫਾਦਾਰ ਤੇ ਇਮਾਨਦਾਰ ਰਹਿਣਾ ਚਾਹੀਦਾ ਹੈ, ਕਿਉਂਕਿ ਇਹ ਰਿਸ਼ਤਾ ਵਿਸ਼ਵਾਸ ਦੇ ਉੱਤੇ ਟਿਕਿਆ ਹੈ ਤੇ ਉਹ ਵਿਸ਼ਵਾਸ ਨੂੰ ਕਦੇ ਵੀ ਨਾ ਤੋੜੋ। ਕਹਾਣੀ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਆਪਣਾ ਪਿਆਰ ਜ਼ਰੂਰ ਦਿਓ ਜੀ। ਧੰਨਵਾਦ ਤੁਹਾਡਾ ਸਾਰਿਆਂ ਦਾ।